ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਵੱਲੋਂ ਲੁਧਿਆਣੇ ਵਿੱਚ ਅਹਿਮ ਬੈਠਕ ਕੀਤੀ ਗਈ, ਜਿਸ ਵਿੱਚ ਜਥੇਬੰਦੀਆਂ ਨੇ ਆਗੂਆਂ ਨੇ ਐਲਾਨ ਕੀਤਾ ਹੈ, ਆਉਣ ਵਾਲੇ ਦੋ ਮਹੀਨਿਆਂ ਦੇ ਵਿੱਚ Chandigarh ਦੇ ਵਿੱਚ ਵੱਡਾ ਮੋਰਚਾ ਪੰਜਾਬ ਦੇ ਕਿਸਾਨਾਂ ਦੇ ਹੱਕਾਂ ਵਿੱਚ ਲਗਾਇਆ ਜਾਵੇਗਾ, ਜਿਸ ਵਿੱਚ ਮੁੱਖ ਤੌਰ ਤੇ ਪਾਣੀਆਂ ਦਾ ਮੁੱਦਾ ਅਤੇ ਕਰਜ਼ੇ ਦਾ ਮੁੱਦਾ ਚੱਕਿਆ ਜਾਵੇਗਾ। ਇਸ ਦੌਰਾਨ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਲੁਧਿਆਣੇ ਵਿੱਚ ਅਹਿਮ ਬੈਠਕ ਹੋਈ ਹੈ, ਜਿਸ ਵਿੱਚ ਇਹ ਫੈਸਲਾ ਕੀਤਾ ਗਿਆ ਹੈ, ਜਲਦੀ ਅਗਲੀ ਮੀਟਿੰਗ ਦੇ ਵਿੱਚ ਤਰੀਕ ਦਾ ਐਲਾਨ ਕੀਤਾ ਜਾਵੇਗਾ ਕਿ ਇਹ ਪ੍ਰਦਰਸ਼ਨ ਕਦੋਂ ਕੀਤਾ ਜਾਵੇਗਾ।
ਮੈਂ ਅਵਤਾਰ ਸਿੰਘ ਮੇਂਢਰ, ਸਰਪ੍ਰਸਤ ਪੰਜਾਬ ਭਾਰਤੀ ਕਿਸਾਨ ਲੱਖੋਵਾਲ ਬੋਲ ਰਿਹਾ।
ਅੱਜ ਜਿਹੜੀ ਮੀਟਿੰਗ ਹੋਈ ਹੈ ਜੀ, ਕਿਹੜੇ ਕਿਹੜੇ ਮੁੱਦਿਆਂ ਤੇ ਗੱਲਬਾਤ ਹੋ ਪਾਈ?
ਅੱਜ ਮੇਨ ਚਾਰ ਮੁੱਦੇ ਨੇ, ਇੱਕ ਕਰਜ਼ਾ, ਇੱਕ ਪਾਣੀ ਦਾ, ਇੱਕ ਪੋਲੂਸ਼ਨ ਦਾ, ਇੱਕ ਮੁੱਦਾ ਹੋਰ ਆ। ਇਹ ਤੇ ਬੜੀਆਂ ਖੁੱਲ੍ਹ ਕੇ ਵਿਚਾਰਾਂ ਹੋਈਆਂ ਵੀ ਆਪਾਂ ਮੋਰਚਾ ਲਾਉਣਾ, ਉਹਦੇ ਵਿੱਚ ਮੰਤਰੀਆਂ ਨੂੰ ਮੈਮੋਰੰਡਮ ਦੇਣੇ ਆ। ਹਾਲੇ ਕੋਈ ਫੈਸਲਾ ਕਲੀਅਰ ਨਹੀਂ ਹੋਇਆ ਵੀ ਕਦੋਂ ਲਾਉਣਾ। ਹੁਣ ਤਿਆਰੀ ਇਹਦੀ ਸ਼ੁਰੂ ਕਰ ਦੇਣੀ ਆ। ਇਹ ਸਤੰਬਰ ਤੋਂ ਲੈ ਕੇ ਨਵੰਬਰ ਤੱਕ ਕਦੇ ਵੀ ਡੇਟ ਫਿਕਸ ਹੋ ਸਕਦੀ ਹੈ ਅਗਲੇ ਮਹੀਨੇ 'ਚ। ਅੱਜ ਦੇ ਇਹੀ ਚਾਰੇ ਮੁੱਦੇ ਸੀਗੇ। ਪਾਣੀਆਂ ਦੇ ਬੜਾ ਖੁੱਲ੍ਹ ਕੇ ਵਿਚਾਰਾਂ ਹੋਈਆਂ ਵੀ ਸਾਡਾ ਪਾਣੀ ਜਿਹੜਾ ਬਾਹਰ ਆ ਜਾ ਰਿਹਾ, ਉਹਨੂੰ ਰੋਕਣਾ, ਅਸੀਂ ਜਿਹੜੀ ਰਾਜਸਥਾਨ ਨਹਿਰ ਜਾਂਦੀ ਆ ਉਹਦਾ ਮੁਆਵਜ਼ਾ ਲੈਣਾ, ਪਾਣੀ ਦਾ ਰਿਪੇਰੀਅਨ ਐਕਟ ਮੁਤਾਬਕ ਅਸੀਂ ਆਪਦਾ ਜਿਹੜਾ ਹਿੱਸਾ ਲੈਣਾ ਉਹ ਲੈਣਾ, ਕਰਜ਼ੇ ਮਾਫੀ ਦੀ ਗੱਲ ਆ। ਇਹ ਜਿਹੜਾ ਮੋਰਚਾ ਲੱਗਣਾ ਜਾਂ ਰੈਲੀ ਕਰਨੀ ਹੈ, ਕਿੰਨੇ ਦਿਨਾਂ ਦੀ ਕਰਨੀ ਆ, ਇਹ ਅਸੀਂ ਤੈਅ ਕਰਾਂਗੇ। ਇਹ ਸਾਰਾ ਮੋਰਚਾ ਪਤਾ ਲੱਗੂ ਵੀ ਅਗਲੀ ਮੀਟਿੰਗ ਆਪਾਂ ਕਦੋਂ ਕਰਨਾ।
ਕਿੱਥੇ ਮੋਰਚਾ ਲਾਉਣ ਦੀ ਤਿਆਰੀ ਹੈ? ਅ- ਅ- ਪੰਜਾਬ ਤੋਂ ਬਾਹਰ ਲਾਉਂਗੇ ਜਾਂ ਪੰਜਾਬ
ਨਹੀਂ, ਇਹ ਮੋਰਚਾ Chandigarh ਲੱਗੂਗਾ। Chandigarh ਪੈਮੋ ਸ਼ਾਇਦ ਪਹਿਲਾਂ ਉਹਨਾਂ ਨਾਲ ਮੀਟਿੰਗ ਹੋ ਜਾਵੇ, ਪਰ ਮੋਰਚਾ Chandigarh ਲੱਗਣਾ।
ਕਿੰਨੀ ਤਰੀਕ ਨੂੰ ਲਾਉਣ ਜਾ ਰਹੇ ਜੀ?
ਨਹੀਂ, ਹਾਲੇ ਡੇਟ ਨਹੀਂ ਫਿਕਸ ਹੋਈ।
ਹੋਰ ਮੀਟਿੰਗ ਹੋਊਗੀ ਜੀ, ਉਸ ਤੋਂ ਬਾਅਦ ਫੈਸਲਾ ਹੋਊਗਾ।
ਹਾਂ, ਉਹ ਤੋਂ ਬਾਅਦ ਫੈਸਲਾ ਹੋਊਗਾ।
ਸਾਰੇ ਜਥੇਬੰਦੀਆਂ ਇਕਜੁੱਟ ਹੋਣਗੀਆਂ, ਸਾਰੀਆਂ ਲਾ ਰਹੀਆਂ ਨੇ ਜਾਂ ਕੋਈ ਕੁਝ ਧਿਰ?
ਹਾਂ, ਇੱਕ ਆਹੀ ਚਾਲੀ ਜਥੇਬੰਦੀਆਂ, ਹੋਰਾਂ ਨਾਲ ਵੀ ਗੱਲ ਕਰਾਂਗੇ।
ਤੇ ਅੱਛਾ, ਇੱਕ ਲਗਾਤਾਰ ਸਰਕਾਰਾਂ ਕਹਿ ਰਹੀਆਂ ਨੇ ਵੀ ਐਤਕੀ ਝੋਨੇ ਦੇ ਲਈ ਜਿਹੜਾ ਉਹ ਨਹਿਰੀ ਪਾਣੀ ਦਾ ਇਸਤੇਮਾਲ ਕੀਤਾ ਜਾਵੇ, ਕਿਉਂਕਿ ਪਾਣੀ ਲਗਾਤਾਰ ਡੂੰਘੇ ਹੁੰਦੇ ਨੇ।
ਨਹੀਂ,
ਤਾਂ ਕਿਸਾਨ ਕਿਸ ਤਰ੍ਹਾਂ ਦੇਖ ਰਹੇ ਨੇ ਵੀ ਨਹਿਰੀ ਪਾਣੀ ਦਾ ਇਸਤੇਮਾਲ ਕਿੱਦਾਂ ਕੀਤਾ ਜਾ ਰਿਹਾ ਆ ਰਿਹਾ ਤੁਹਾਡੇ ਖੇਤਾਂ ਦੇ ਵਿੱਚ?
ਇੱਕ ਸਾਡਾ ਮੁੱਦਾ ਇਹ ਸੀਗਾ ਵੀ ਪਾਣੀ ਹੈ ਜਿਹੜਾ ਸਾਰੇ ਕੱਲੇ ਕੱਲੇ ਖੇਤ ਵਿੱਚ ਪਹੁੰਚਣਾ ਚਾਹੀਦਾ। ਇਹ ਜ਼ਰੂਰੀ ਹੈਗਾ ਵੀ ਜਿਹੜਾ ਨਹਿਰਾਂ ਪਾਣੀ ਆ ਉਹ ਸਾਰੇ ਸਾਰੇ ਖੇਤ ਨੂੰ ਪਹੁੰਚਣਾ ਚਾਹੀਦਾ। ਇਹ ਸਾਡਾ ਮੁੱਦਾ ਸੀਗਾ ਅੱਜ।
ਤੇ ਕੋਈ
ਤੇ ਜਿਹੜਾ ਹੁਣ ਇਹਨਾਂ ਨੇ ਪਟਵਾਰੀਆਂ ਨੂੰ ਤੰਗ ਕਰਿਆ ਵੀ ਸਾਡੇ ਕੋਲ ਪਾਣੀ ਵਾਧੂ ਆ, ਉਹ ਬਾਹਰਲੇ ਸੂਬਿਆਂ ਨੂੰ ਦੇਣ ਦੀ ਖਾਤਰ ਕਰ ਰਿਹਾ, ਪਰ ਇਹ ਅਸੀਂ ਹੋਣ ਨਹੀਂ ਦੇਵਾਂਗੇ, ਕਿਉਂਕਿ ਇਹ ਜਿਹੜਾ ਮੁੱਦਾ ਇਹ ਬਹੁਤ ਅਹਿਮ ਮੁੱਦਾ ਤੇ ਅਸੀਂ ਪਟਵਾਰੀਆਂ ਨਾਲ ਖੜ੍ਹੇ ਹਾਂ। ਉਹਨਾਂ ਨੇ ਲਿਖ ਕੇ ਦਿੱਤਾ ਵੀ ਅਸੀਂ ਇਹ ਨਹੀਂ ਕਰਨਾ ਵੀ ਪਾਣੀ ਪੂਰਾ ਜਾਂਦਾ, ਪਾਣੀ ਸਿਰੇ ਨਹੀਂ ਜਾਂਦਾ, ਮੋਘੇ ਉੱਚੇ ਕਰਤੇ, ਤੇ ਇਸ ਕਰਕੇ ਅਸੀਂ ਇਹਨਾਂ ਪਟਵਾਰੀਆਂ ਦਾ ਵੀ ਸਾਥ ਦਿੰਦੇ ਹਾਂ।
ਕੋਈ ਸਰਕਾਰ ਨਾਲ ਗੱਲਬਾਤ ਹੋਈ ਜੀ ਇਸ ਬਾਬਤ?
ਸਰਕਾਰ ਕਰਨਾ, ਸਰਕਾਰ ਤਾਂ ਪਹਿਲਾਂ ਹੀ ਨਹੀਂ ਗੱਲ ਕਰਦੀ, ਇਲੈਕਸ਼ਨ ਬੁਝੀ ਹੋਈ ਆ। ਉਹ ਇਲੈਕਸ਼ਨ ਤੋਂ ਬਾਅਦ ਹੁਣ ਦੇਖੋ ਕੀ ਬਣਦਾ ਉਹਨਾਂ ਦਾ।
ਨਾ ਸਰਕਾਰ ਸਾਦੀ ਆ, ਅਸੀਂ ਉਹਨਾਂ ਨੂੰ ਕਹਿੰਦੇ ਕੁਝ ਨਹੀਂ, ਮੋਰਚਾ ਲਾਵਾਂਗੇ ਪੱਕਾ।
ਹੂੰ ਸਰ, ਕੇਂਦਰ ਕੇਂਦਰ 'ਚ ਮੋਦੀ ਸਰਕਾਰ ਨੇ ਵਾਅਦਾ ਕੀਤਾ ਸੀ ਵੀ ਤੀਜੀ ਵਾਰ ਜਦੋਂ ਬਣ ਜਾਵਾਂਗੇ ਤਾਂ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦਿਆਂਗੇ, ਪਰ ਹਾਲੇ ਤੱਕ ਨਹੀਂ ਹੋਈ ਪਈ। ਉਹਨਾਂ ਨੂੰ ਕਿੱਦਾਂ ਫਿਰ?
ਉਹ ਤਾਂ ਸਾਰਾ ਦਸ ਸਾਲ ਦਾ ਕਹੀ ਜਾਂਦਾ ਦੁੱਗਣੀ ਕਰਦਾ। ਅਸੀਂ ਤਾਂ ਕਹਿੰਦੇ ਹਾਂ ਸਾਨੂੰ ਜਿਹੜੇ ਡਾਕਟਰ ਸਵਾਮੀਨਾਥ ਦੀ ਰਿਪੋਰਟ ਸੀ ਪਲੱਸ ਟੂ ਨਾਲ ਪਾ ਦੇ ਦਿਓ, ਸਾਡੀ ਤਾਂ ਮੰਗ ਇਹੀ ਆ। ਦੁੱਗਣੀ ਤਾਂ ਉਹ ਕਰੀ ਜਾਂਦਾ, ਜਿਸ ਦਾ ਹਿਸਾਬ ਨਾਲ ਅਸੀਂ ਇਸ ਸੀ ਪਲੱਸ ਟੂ ਨਾਲ ਅਸੀਂ ਰੇਟ ਮੰਗਦੇ ਹਾਂ, ਉਹ ਸਾਨੂੰ ਦੇ ਦਿੱਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਫਤਿਹ। ਮੈਂ ਜਤਿੰਦਰਪਾਲ ਸਿੰਘ ਜਿੰਦੂ, ਸੀਨੀਅਰ ਮੀਤ ਪ੍ਰਧਾਨ ਚਮਕੌਰ ਸਾਹਿਬ, ਬੀਕੇਯੂ ਲੱਖੋਵਾਲ। ਅੱਜ ਅਸੀਂ ਇੱਥੇ ਐਸਕੇਐਮ ਦੀ ਮੀਟਿੰਗ 'ਚ ਆਏ ਆ। ਮੀਟਿੰਗ 'ਚ ਕਈ ਮਸਲੇ ਸਾਡੇ ਇੱਥੇ ਵਿਚਾਰੇ ਗਏ ਆ। ਨੰਬਰ ਇੱਕ ਪਾਣੀਆਂ ਦਾ, ਕੋਈ ਪੰਜਾਬ ਦਾ ਮਸਲਾ ਕਿਸੇ ਨੇ ਅੱਜ ਤੱਕ ਚੱਕਿਆ ਨਹੀਂ ਸੀਗਾ, ਬਸ ਉੱਦਾਂ ਹੀ ਤੁਰੇ ਫਿਰਦੇ ਤੇ, ਪਰ ਜਿਹੜਾ ਅੱਜ ਪੰਜਾਬ ਦਾ ਮਸਲਾ ਚੱਕਿਆ, ਕਿਸਾਨਾਂ ਦੇ ਕਰਜ਼ੇ ਦਾ ਮਸਲਾ ਚੱਕਿਆ, ਹੋਰ ਕਈ ਮਸਲੇ ਇਹੋ ਜਿਹੇ ਚੱਕੇ ਆ ਕਿ ਜਿਹੜਾ ਕਿ ਕਿਸਾਨਾਂ ਦੇ ਫਾਇਦੇਮੰਦ ਹੋਵੇ, ਉਹ ਅਸੀਂ ਮਸਲੇ ਅੱਜ ਇੱਥੇ ਚੱਕੇ ਗਏ ਆ, ਪਾਸ ਹੋਇਆ। ਅੱਠਵੇਂ ਮਹੀਨੇ 'ਚ ਜਾਂ ਨੌਵੇਂ ਮਹੀਨੇ 'ਚ ਇੱਕ Chandigarh ਧਰਨਾ ਲੱਗੂਗਾ, ਉਹ ਵੀ ਧਰਨਾ ਲੱਗੂਗਾ, ਪੂਰੇ ਐਸਕੇਐਮ ਦਾ ਧਰਨਾ ਹੋਊਗਾ ਉਹ, ਤੇ ਜਿਹਦੇ ਵਿੱਚ ਹਰ ਇੱਕ ਬੰਦਾ ਆਪਣਾ ਸਹੂਲਤ ਕਰੂਗਾ ਉੱਥੇ। ਤੇ ਇਸ ਕਰਕੇ ਅਸੀਂ ਇਹੀ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਸਰਕਾਰ ਨੂੰ ਬੇਨਤੀ ਕਰਦੇ ਹਾਂ, ਜੋ ਵੀ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ, ਨਾ ਤੁਸੀਂ ਸਾਨੂੰ ਤੰਗ ਕਰੋ, ਨਾ ਅਸੀਂ ਤੁਹਾਨੂੰ ਤੰਗ ਕਰੀਏ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਫਤਿਹ।
ਧਰਨਾ ਸੂਬਾ ਸਰਕਾਰ ਦੇ ਖਿਲਾਫ ਲੱਗੂਗਾ ਜਾਂ ਕੇਂਦਰ ਸਰਕਾਰ ਦੇ ਖਿਲਾਫ?
ਹਾਂਜੀ, ਬੋਲੋ। ਨਹੀਂ, ਧਰਨਾ ਲੱਗੂਗਾ ਪੰਜਾਬ ਸਰਕਾਰ ਦੇ ਵਾਸਤੇ, ਕਿਉਂ ਪਾਣੀਆਂ ਦਾ ਮਸਲਾ ਸਾਰਾ ਸਾਡਾ, ਸਾਡੇ ਪਾਣੀ ਦਾ ਮਸਲਾ ਨਾ ਸਾਡਾ, ਕਿ ਸਾਡੇ ਪਾਣੀ ਤਾਂ ਅਸੀਂ ਮੁੱਲ ਦੇਣਾ, ਹਰ ਕਿਤੇ ਰਾਜਸਥਾਨ ਵੀ ਜਾਂਦਾ, ਸਾਨੂੰ ਪੱਥਰ ਦੇਣਾ ਮੁੱਲ ਦਿੰਦੇ ਆ ਉਹ, ਸਾਨੂੰ ਕੋਈ ਵੀ ਟੈਕਸ ਨਹੀਂ ਹੁੰਦਾ, ਉਹ 'ਤੇ ਮਾਫ ਹੈਗਾ। ਇੱਥੇ ਇੱਥੋਂ ਸਾਡਾ ਪਾਣੀ ਫ੍ਰੀ ਜਾਂਦਾ, ਰਾਜਸਥਾਨ ਨੂੰ ਜਾਂਦਾ, ਹਰ ਪਾਸੇ ਸਾਡਾ ਪਾਣੀ ਫ੍ਰੀ ਜਾਂਦਾ। ਜੇ ਸਾਨੂੰ ਉਹੀ ਪੈਸੇ ਪਾਣੀ ਦੇ ਪੈਸੇ ਮਿਲਣ ਤਾਂ ਅਸੀਂ ਵਧੀਆ ਕੰਮ ਕਰੀਏ, ਅਸੀਂ ਸਾਡੀ ਨੌਕਰੀਆਂ ਸਾਨੂੰ ਲੋਕਾਂ ਨੇ ਇੱਥੇ ਮਿਲਣ ਤੇ ਅਸੀਂ ਕਾਹਨੂੰ ਬਾਹਰ ਭੱਜੀਏ। ਨੰਬਰ ਦੋ, ਸਾਡੇ ਇੱਥੇ ਜਿਹੜੇ ਮੁੰਡੇ ਮਰਦੇ ਆ ਵਿਚਾਰੇ, ਬਾਹਰ ਵੀ ਮਰਦੇ ਆ, ਇੱਥੇ ਵੀ ਮਰਦੇ ਆ, ਉਹ ਨਸ਼ੇ ਦੇ ਕਾਰਨ ਮਰਦੇ ਆ। ਨਸ਼ਾ ਤਾਂ ਬਹੁਤ ਬਹੁਤ ਜ਼ਿਆਦਾ ਨਸ਼ਾ ਹੋ ਗਿਆ। ਜੇ ਨਸ਼ਾ ਘੱਟ ਕਰੇ ਮਾਨ ਸਾਹਿਬ ਤਾਂ ਵਧੀਆ ਗੱਲ ਹੈ, ਠੀਕ ਹੈ ਨਾ? ਨਸ਼ਾ ਤਾਂ ਬਹੁਤ ਜ਼ਿਆਦਾ ਹੋ ਰਿਹਾ, ਨਸ਼ੇ ਵਜੋਂ ਤਾਂ ਇੰਨਾ ਕੀ ਹਾਲ ਹੈ ਕਿ ਪੁੱਛੋ ਨਾ ਤੁਸੀਂ ਕੁਛ ਵੀ, ਇੰਨਾ ਨਸ਼ੇ ਦੀ ਬੁਰੀ ਹਾਲਤ ਹੈ। ਵਾਹਿਗੁਰੂ ਖਾਲਸਾ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।